ਹੈਲੋ ਜੀ, ਸਤਿ ਸ਼੍ਰੀ ਅਕਾਲ। ਸਭ ਦਾ ਸਵਾਗਤ ਹੈ ਜੀ Punjabi preet Gallery boutique ਦੇ ਉੱਪਰ। ਮੈਂ ਪ੍ਰੀਤ ਅੱਜ ਬਹੁਤ ਹੀ ਸੋਹਣੇ ਸੂਟਸ ਲੈ ਕੇ ਆਈ ਹਾਂ ਤੁਹਾਡੇ ਲਈ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ, ਡੇਲੀ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਹੈ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ, ਮੇਰੇ ਚੈਨਲ ਨੂੰ ਸਪੋਰਟ ਕਰ ਰਹੇ ਹੋ, ਬਹੁਤ ਬਹੁਤ ਸ਼ੁਕਰੀਆ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਦਿਲੋਂ ਧੰਨਵਾਦ, thank you so ਮੱਚ। ਤੇ ਸੂਟਸ ਅੱਜ ਮਿਕਸ ਕਲੈਕਸ਼ਨ ਲੈ ਕੇ ਆ ਰਹੇ ਹਾਂ, ਸਾਰੀ ਵੀਡੀਓ ਜ਼ਰੂਰ ਦੇਖਣਾ। ਇਹ ਜੋਰਜੱਟ ਦੇ ਸੂਟ ਆ ਜੋ ਤੁਸੀਂ ਦੇਖ ਰਹੇ ਹੈਗੇ ਹੋ, ਆਲ ਓਵਰ ਜੋਰਜੱਟ ਦਾ ਸੂਟ ਹੈ, ਨਾਲ ਦੁਪੱਟੇ ਨੇ ਜੋਰਜੱਟ ਦੇ, ਬਹੁਤ ਹੀ ਸੋਹਣੇ ਲੇਸਿਸ ਲੱਗੀਆਂ ਹੋਈਆਂ ਨੇ ਦੁਪੱਟਿਆਂ ਨੂੰ। ਬਹੁਤ ਹੀ ਸੋਹਣੀ ਕਲੈਕਸ਼ਨ ਹੈਗੀ ਆ, ਬਹੁਤ ਹੀ ਸੋਹਣੇ ਕਲਰ। ਜੋ ਜੋਰਜੱਟ ਫੈਬਰਿਕ ਪਸੰਦ ਕਰਦੇ ਨੇ ਹੈ ਨਾ, ਉਹਨਾਂ ਲਈ ਬਹੁਤ ਹੀ ਸੋਹਣੇ ਆਪਾਂ ਕਲਰਸ ਲੈ ਕੇ ਆਏ ਹਾਂ, ਬਹੁਤ ਹੀ ਪਿਆਰੀ ਕਲੈਕਸ਼ਨ ਅੱਜ ਲੈ ਕੇ ਆਏ ਹਾਂ। ਮੋਸਟਲੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਜੋਰਜੱਟ ਦੀ ਕਲੈਕਸ਼ਨ ਦੇਖਣ ਨੂੰ ਮਿਲ ਜਾਏਗੀ, ਸੋ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ। ਆਪਾਂ ਅੱਜ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਲੈ ਕੇ ਆਏ ਹਾਂ ਅੱਜ ਆਪਾਂ, ਤੇ ਪ੍ਰਾਈਸ ਵੀ ਸਭ ਦੇ ਅਲੱਗ-ਅਲੱਗ ਨੇ, ਫੈਬਰਿਕ ਵੀ ਸਭ ਅਲੱਗ-ਅਲੱਗ ਨੇ। ਐਂਡ ਸੈਕਿੰਡ ਗੱਲ ਜੀ, ਜੇ ਕਿਸੇ ਵੀ ਲੜਕੀ ਨੇ, ਲੜਕੇ ਨੇ, ਲੇਡੀਜ਼ ਨੇ, ਹਾਊਸ ਵਾਈਫ ਨੇ ਘਰ ਬੈਠ ਕੇ ਔਨਲਾਈਨ ਵਰਕ ਕਰਨਾ ਹੋਵੇ, ਰੀਸੇਲਿੰਗ ਦਾ ਕੰਮ ਕਰਨਾ ਹੋਵੇ, ਉਹ ਵੀ ਸਾਡੇ ਨਾਲ ਜੁੜ ਕੇ ਔਨਲਾਈਨ ਸੂਟਸ ਦਾ ਕੰਮ ਕਰ ਸਕਦੇ ਨੇ। ਇਹ ਜੋਰਜੱਟ ਦੇ ਸੂਟ ਰਹਿਣ ਵਾਲੇ ਆ, ਇਹ ਵੀ ਬਹੁਤ ਹੀ ਪਿਆਰੇ, ਨਾਲ ਦੁਪੱਟੇ ਵੀ ਜੋਰਜੱਟ ਦੇ, ਨੈਕ ਵੀ ਬਣਿਆ ਹੋਏਗਾ ਤੇ ਸਲੀਵਸ ਬਣੀਆਂ ਆਉਣਗੀਆਂ। ਇਹ ਹੈਗੇ ਆ ਜੀ ਕੈਮਰਿਕ ਕਾਟਨ ਦੇ ਸੂਟ ਹੈਗੇ, ਸ਼ਰਟ ਬਾਟਮ ਤੇ ਵਰਕ ਤੇ ਕੋਟਾ ਡੋਰੀਆ ਦਾ ਦੁਪੱਟਾ ਰਹਿਣ ਵਾਲਾ ਹੈ, ਡਬਲ ਡਾਈ, ਲੇਸਿਸ ਲੱਗੀਆਂ ਹੋਈਆਂ ਨੇ, ਪੈਚ ਵਰਕ ਹੋਇਆ ਹੋਇਆ ਬਾਟਮ ਦੇ ਉੱਪਰ। ਪਲੇਨ ਸ਼ਰਟ ਰਹੇਗਾ ਢਾਈ ਮੀਟਰ ਤੇ ਢਾਈ ਮੀਟਰ ਬਾਟਮ ਰਹੇਗੀ। ਇਹ ਵਾਲਾ ਬਹੁਤ ਹੀ ਪਿਆਰੇ ਸੂਟ ਕਾਟਨ ਦੇ ਸੀਗੇ। ਇਹ ਹੈਗਾ ਆਰਗੈਂਜ਼ਾ ਦਾ ਸੂਟ, ਬਹੁਤ ਹੀ ਪਿਆਰਾ, ਫੁੱਲ handwork ਕੀਤਾ ਹੋਇਆ, ਇਹ ਪੈਚ ਵਰਕ ਕੀਤਾ ਹੋਇਆ, ਨਾਲ ਔਰਗੈਂਜ਼ਾ ਦੁਪੱਟਾ ਹੈਗਾ, ਕਾਟਨ ਦਾ ਸੂਟ ਹੈ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਪੀਸ ਹੈ, ਡਿਜ਼ਾਈਨਰ ਪੀਸਿਸ ਹੈ ਜੀ। ਇਹ ਔਰਗੈਂਜ਼ਾ ਦੀ ਕਲੈਕਸ਼ਨ ਆ, ਬਹੁਤ ਹੀ ਪਿਆਰੀ, ਨਾਲ ਸ਼ਿਫੋਨ ਦਾ ਦੁਪੱਟਾ ਹੈ, ਫੁੱਲ ਹੈਵੀ ਫਰੰਟ ਤੇ ਵਰਕ ਕੀਤਾ ਹੋਇਆ ਹੈ, ਜਿਸ ਕਲਰ ਆਪਸ਼ਨਸ ਕਾਫੀ ਤੁਹਾਨੂੰ ਮਿਲ ਜਾਣਗੀਆਂ। ਇਹ ਦੇਖੋ ਪੈਚ ਵਰਕ ਹੈ, ਇਹ ਦੇਖੋ ਵਰਕ ਕੀਤਾ ਹੋਇਆ, handwork ਕੀਤਾ। ਬਹੁਤ ਹੀ ਸੋਹਣੇ ਸੂਟਸ ਹੈ ਜੀ ਇਹ, ਬਹੁਤ ਪਿਆਰੇ ਪਿਆਰੀ ਕਲੈਕਸ਼ਨ ਹੈ, ਪਾਰਟੀ ਵੇਅਰ। ਨੈਕਸਟ ਹੈਗੇ ਆ ਜੀ ਜੋਰਜੱਟ ਦੀ ਕਲੈਕਸ਼ਨ ਆ, ਪ੍ਰਿੰਟ ਆਲ ਓਵਰ ਸੂਟ ਹੈ ਇਹ, printed all sorry shirt printed ਹੈ, ਨਾਲ ਜਿਹੜੀ ਬਾਟਮ ਹੈ ਪਲੇਨ ਹੈ, ਜੋਰਜੱਟ ਦਾ ਹੀ ਫੈਬਰਿਕ ਰਹਿਣ ਵਾਲਾ ਹੈ, ਜੋਰਜੱਟ ਦਾ ਹੀ ਦੁਪੱਟਾ ਹੈ, ਦੁਪੱਟੇ ਨੂੰ ਵੀ ਲੇਸਿਸ ਲੱਗੀਆਂ ਹੋਈਆਂ ਨੇ ਤੇ ਸ਼ਰਟ ਨੂੰ ਵੀ ਲੇਸਿਸ ਲਗਾਈਆਂ ਹੋਈਆਂ ਨੇ, ਨੀਚੇ ਘੇਰੇ ਤੇ ਵੀ ਤੇ ਸੈਂਟਰ ਦੇ ਵਿੱਚ ਪੈਨਲਸ ਪਾਏ ਹੋਏ ਨੇ ਲੇਸਿਸ ਦੇ।
ਜੋਰਜਟ ਦਾ ਸ਼ਰਟ ਢਾਈ ਮੀਟਰ, ਜੋਰਜਟ ਦੀ ਹੀ ਬਾਟਮ, ਸਲਵਾਰ, ਪਲਾਜ਼ੋ ਜੋ ਵੀ ਤੁਸੀਂ ਬਣਾਉਣਾ ਚਾਹੇ ਬਣਾ ਸਕਦੇ ਹੈਗੇ। ਤੇ ਜੋਰਜਟ ਦਾ ਹੀ ਦੁਪੱਟਾ ਹੈਗਾ, ਦੁਪੱਟੇ ਨੂੰ ਲੇਸ ਲੱਗੀ ਹੋਈ ਆ। ਕਲਰਸ ਆਪਸ਼ਨਸ ਕਾਫੀ ਸੀ, ਬਹੁਤ ਹੀ ਪਿਆਰੇ ਸ਼ੇਡਸ ਇਸ ਵਿੱਚ। ਇਹ ਹੈਗਾ ਜੀ ਪਿਓਰ ਮਸਲੀਨ ਕਾਟਨ ਦੇ ਸੂਟਸ, ਸ਼ਰਟ ਤੇ ਪੈਚ ਵਰਕ, ਬਾਟਮ ਤੇ ਵੀ ਵਰਕ ਹੈ। ਇਸ ਵਿੱਚ ਚਾਰ ਕਲਰ ਅਵੇਲੇਬਲ। ਨੈਕਸਟ ਆ ਗਿਆ ਵੀ ਕਾਟਨ ਦਾ, ਕੈਮਰਿਕ ਕਾਟਨ ਦਾ ਸੂਟ, ਬਾਟਮ ਤੇ ਪੇਂਟ, ਪ੍ਰਿੰਟਡ ਸ਼ਰਟ, ਦੁਪੱਟੇ ਤੇ ਵੀ ਹੈਂਡ ਪੇਂਟ ਕੀਤਾ, ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈ। ਬਹੁਤ ਹੀ ਸੋਹਣੇ ਇਹਦੇ ਵਿੱਚ ਡਿਜ਼ਾਈਨ ਹੈ ਆਪਣੇ ਕੋਲ, ਬਹੁਤ ਪਿਆਰੇ ਕਲਰਸ ਆ, ਲਾਈਟ ਵਾਈਟ ਕਲਰ ਦੇ ਮਤਲਬ ਬੇਸ ਹੈ, ਸ਼ਰਟ ਚੇਂਜ ਕੀਤੇ ਹੋਏ ਆ। ਇਹ ਕੈਮਰਿਕ ਕਾਟਨ ਦਾ ਸੂਟ, ਇਹ ਵੀ ਮਸਲੀਨ ਕਾਟਨ ਦੇ ਸੂਟਸ ਨੇ, ਨਾਲ ਦੁਪੱਟੇ ਵੀ ਮਸਲੀਨ ਕਾਟਨ ਦੇ ਨੇ ਇਹਨਾਂ ਦੇ। ਇਹ ਵੀ ਕੈਮਰਿਕ ਕਾਟਨ ਦੇ ਸੂਟਸ, ਨਾਲ ਦੁਪੱਟੇ ਵੀ ਮਸਲੀਨ ਕਾਟਨ ਦੇ, ਦੁਪੱਟੇ ਨੂੰ ਲੇਸਿਸ ਲੱਗੀਆਂ, ਪੈਚਿਸ ਲੱਗੇ ਹੋਏ ਨੇ, ਸੂਟ ਨਾਲ ਦੇ ਪੈਚ ਵਰਕ ਕੀਤਾ ਹੋਇਆ, ਨਾਲ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈਗੀ ਹੈ। ਬਹੁਤ ਹੀ ਸੋਹਣੇ ਕਲਰਸ ਆਪਸ਼ਨਸ ਵਿੱਚ ਮਿਲ ਜਾਣਗੇ ਤੁਹਾਨੂੰ, ਬਹੁਤ ਹੀ ਪਿਆਰੇ ਪਿਆਰੇ। ਤੁਸੀਂ ਪਹਿਲਾਂ ਦੇਖਿਆ ਸੀ ਉਹਦੇ ਵਿੱਚ ਗ੍ਰੀਨ, ਬਹੁਤ ਹੀ ਸੋਹਣਾ ਕਾਟਨ ਦਾ ਸੂਟ। ਇਹ ਹੈਗੇ ਜੋਰਜਟ ਦਾ ਫੈਬਰਿਕ, ਜੋਰਜਟ ਦਾ ਸ਼ਰਟ, ਬਾਟਮ ਤੇ ਦੁਪੱਟਾ, ਦੁਪੱਟੇ ਨੂੰ ਪੈਚ ਵਰਕ ਤੁਸੀਂ ਦੇਖ ਸਕਦੇ ਹੋ, ਸਮੋਸਾ ਲੈਸ ਲੱਗੀ ਹੋਈ ਆ, ਗੋਟਾ ਪੱਤੀ ਲੱਗੇ ਹੋਇਆ। Thank you. ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਨੰਬਰ ਸਕਰੀਨ ਤੇ ਮੈਂਸ਼ਨ ਹੈ, ਆਨਲਾਈਨ ਐਡਵਾਂਸ ਪੇਮੈਂਟ ਕਰਕੇ ਤੁਸੀਂ ਬੁਕਿੰਗ ਕਰ ਸਕਦੇ ਹੋ।